ਮਾਣਯੋਗ ਡੀ.ਐਸ.ਪੀ ਪੰਜਾਬ ਜਿਹਦੇ ਦਿਸ਼ਾ ਨਿਰਦੇਸ਼ ਹੈ ਜਿਹੜਾ ਆਪਰੇਸ਼ਨ ਪਰਹਾੜ 2 ਚਲਾਇਆ ਜਾ ਰਿਹਾ ਹੈ ਉਹਦੇ ਵਿੱਚ ਅੱਜ ਤੀਜਾ ਦਿਨ ਹੈਗਾ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਪਹਿਲੇ 2 ਦਿਨ ਦੇ ਵਿੱਚ ਬਟਾਲਾ ਪੁਲਿਸ ਦੀ ਕਾਰਜਕਾਰੀ ਬੜੀ ਅੱਛੀ ਰਹੀ ਹੈ ਅਸੀਂ 150 ਦੇ ਕਰੀਬ ਜਿਹੜੇ ਪਰਸਨ ਸੀਗੇ ਰਾਉਂਡ ਅਪ ਕੀਤੇ ਸੀ ਤੇ ਆਫਟਰ ਵੈਰੀਫਿਕੇਸ਼ਨ ਉਹਦੇ ਵਿੱਚੋਂ 90 ਬੰਦੇ ਜਿਹੜੇ ਹੈਗੇ ਆ ਉਹ ਰੈਸਟ ਕੀਤੇ ਗਏ ਆ ਇਹਦੇ ਵਿੱਚ ਵੱਖ-ਵੱਖ ਜਿਹੜੇ ਦੋਸ਼ੀ ਸੀਗੇ ਉਹ ਰੈਸਟ ਕੀਤੇ ਆ ਜਿਵੇਂ ਕੋਈ ਮਰਡਰ ਦੇ ਦੋਸ਼ੀ ਵੀ ਰੈਸਟ ਕੀਤੇ ਸੀਗੇ ਕੋਈ ਸਨੇਚਿੰਗ ਦੇ ਉਹ ਦੋਸ਼ੀ ਵੀ ਅਸੀਂ ਰੈਸਟ ਕੀਤੇ ਆ ਤੇ ਜਿਹੜਾ ਡਰਗ ਪੈਡਲਰ ਜਿਹੜੇ ਹੈਗੇ ਆ ਉਹ ਅਸੀਂ ਅਰੈਸਟ ਕੀਤੇ ਹੈਗੇ ਤੇ ਇਹਦੇ ਵਿੱਚ ਇੱਕ ਡੋਮੀਨੇਸ਼ਨ ਦਾ ਵੀ 파ਟ ਹੈਗਾ ਅਸੀਂ ਤਿੰਨਾਂ ਦਿਨਾਂ ਦੇ ਵਿੱਚ ਬਹੁਤ ਡੋਮੀਨੇਸ਼ਨ ਕਰ ਰਹੇ ਹਾਂ ਪਹਿਲਾਂ ਵੀ ਜਿੱਦਾਂ ਤੁਸੀਂ ਦੇਖਿਆ ਸੀ ਕਿ ਕੱਲ ਈਵਨਿੰਗ ਦੇ ਵਿੱਚ ਇੱਕ ਅਸੀਂ ਫਲੈਗ ਮਾਰਚ ਕੱਢਿਆ ਸੀਗਾ ਉਹ ਬਟਾਲੇ ਦੀਆਂ ਸਾਰੀ ਸਬ ਡਿਵੀਜ਼ਨਾਂ ਦੇ ਵਿੱਚ ਹੀ ਉਸ ਤਰ੍ਹਾਂ ਦੇ ਫਲੈਗ ਮਾਰਚ ਕੱਢੇ ਜਾ ਰਹੇ ਨੇ ਤੇ ਅੱਜ ਤੀਜਾ ਦਿਨ ਹੈਗਾ ਅਸੀਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 40 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ ਉਹ ਅਸੀਂ ਆਲਰੇਡੀ ਜਿਹੜੇ ਰਾਉਂਡ ਅਪ ਕਰ ਲਿਆ ਤੇ ਆਫਟਰ ਵੈਰੀਫਿਕੇਸ਼ਨ ਜੋ ਵੀ ਅਰੈਸਟ ਦੀ ਫਿਕਰ ਹੋਏਗੀ ਉਹ ਤੁਹਾਨੂੰ ਅਸੀਂ ਕਨਵੇ ਕਰ ਦਾਂਗੇ ਤੇ ਅੱ ਤੇ ਮੇਰੇ ਨਾਲ ਕਰੀਬ 100 ਦੀ ਫੋਰਸ ਹੈਗੀ ਹੈ ਜਿਸ ਦੇ ਨਾਲ ਅਸੀਂ ਪੂਰੀ ਪ੍ਰੋਪਰਲੀ ਥੋਰੋਲੀ ਬੱਸਾਂ ਦੀ ਚੈਕਿੰਗ ਕਰ ਰਹੇ ਹੈਗੇ ਆ ਤੇ ਇਹਦੇ ਨਾਲ ਨਾਲ ਬਾਕੀ ਸਬ ਡਿਵੀਜ਼ਨ ਦੇ ਵਿੱਚ ਵੀ ਡੀਐਸਪੀ ਤੇ ਐਸਪੀ ਸਾਹਿਬਾਨ ਜਿਹੜੇ ਹੈਗੇ ਆ ਉਹ ਚੈਕਿੰਗ ਕਰ ਰਹੇ ਤੇ ਈਵਨਿੰਗ ਦੇ ਵਿੱਚ ਵੀ ਜਿਹੜਾ ਹੋਰ ਜਗ੍ਹਾਵਾਂ ਦੇ ਉੱਤੇ ਵੀ ਜਿਹੜਾ ਅਸੀਂ ਇਤਰਾ ਡੋਮਿਨੇਸ਼ਨ ਕੀਤੀ ਜਾਏਗੀ ਸਰ ਐਸੇ ਸਪੈਸ਼ਲ ਲਾਜਰੇਟ ਪਾਇਲਟ ਬੂਕ ਨੇ ਉਹਨਾਂ ਨੂੰ ਕਿੰਨਾ ਕੋ ਡਾਰਕ ਨਾ ਐਗਜ਼ਾਮ ਦਾ ਦੇਖੋ ਜੀ ਤੁਸੀਂ ਆਪ ਦੇਖੋ ਕਿ ਅਸੀਂ ਪਿਛਲੇ 2 ਦਿਨਾਂ ਦੇ ਵਿੱਚ 90 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ ਇਹੜੇ ਵਕ ਵਕ ਮੁਕਦਮਿਆਂ ਦੇ ਵਿੱਚ ਵਾਂਟਡ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ ਤਾਂ ਬਿਲਕੁਲ ਜਿਹੜਾ ਹੈਗਾ ਇਹਨਾਂ ਦੋਸ਼ੀਆਂ ਦੇ ਉੱਤੇ ਜਿਹੜੇ ਮਾੜੇ ਅਨਸਰ ਐ ਕ੍ਰਿਮੀਨਲਸ ਐ ਇਹਨਾਂ ਦੇ ਉੱਤੇ ਜਿਹੜਾ ਪੁਲਿਸ ਦਾ ਸ਼ਿਖੰਜਾ ਆਇਆ ਹੈਗਾ ਉਖੜਿਆ ਤੇ ਇਹਦੇ ਨਾਲ ਨਾਲ ਜਿਹੜੀ ਪਬਲਿਕ ਐ ਉਹਦੀ ਫੀਡਬੈਕ ਬੜੀ ਪੋਜ਼ਿਟਿਵ ਹੈਗੀ ਐ ਮੈਨੂੰ ਕੁਝ ਪਬਲਿਕ ਦੇ ਲੋਕ ਮਿਲੇ ਸੀ ਕੱਲ ਜਦੋਂ ਅਸੀਂ ਕਾਸੂ ਕੀਤਾ ਤੇ ਦਫ਼ਤਰ ਦੇ ਵਿੱਚ ਵੀ ਤੇ ਉਹ ਆ ਕੇ ਕਹਿੰਦੇ ਐ ਕਿ ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਐ ਇਹ ਬਾਰ-ਬਾਰ ਹੁੰਦੇ ਰਹਿਣੇ ਚਾਹੀਦੇ ਐ ਇਹਦੇ ਨਾਲ ਜਿਹੜਾ ਪਬਲਿਕ ਕੰਫੀਡੈਂਸ ਐ ਉਹ ਵੀ ਪੁਲਿਸ ਦੇ ਵਿੱਚ ਵਾਧਾ ਹੈ ਸਰ ਐ ਬਿਲਕੁਲ ਜੀ ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਇਹ ਇੱਕ ਸਾਡਾ ਪ੍ਰिवेंशन ਦਾ ਵੀ ਪਾਰਟ ਹੈਗਾ ਜਿਹੜੇ ਅਸੀਂ ਦੋਸ਼ੀ ਅਰੈਸਟ ਕੀਤੇ ਆ ਕੁਝ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਉਹਨਾਂ ਨੇ ਕੇ ਕ੍ਰਾਈਮ ਕਰਨਾ ਸੀਗਾ ਤਾਂ ਉਹਨਾਂ ਦੀ ਪੁੱਛਗਿੱਛ ਹੋਰ ਵੀ ਐਕਟਿਵ ਆਏ ਆ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗ੍ਰਫਤਾਰ ਹੋਣਗੇ ਤੇ ਇਹ ਇੱਕ ਸਿਰਫ ਉਹੀ ਨਹੀਂ ਕਿ ਜਿਹੜੇ ਪਹਿਲਾ ਦੋਸ਼ੀ ਸੀਗੇ ਉਹੀ ਅਸੀਂ ਅਰੈਸਟ ਕੀਤੇ ਆ ਤੇ ਅੱਗੇ ਵਾਲੇ ਕ੍ਰਾਈਮ ਵੀ ਜਿਹੜੇ ਦਿਨਾਂ ਪ੍ਰिवेंट ਹੁੰਦੇ ਹੈਗੇ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਰੈਸਟ ਦੇ ਨਾਲ ਨਾਲ ਅਸੀਂ ਪ੍ਰिवੈਂਟਿਵ ਐਕਸ਼ਨ ਵੀ ਬਹੁਤ ਦੋਸ਼ੀਆਂ ਦੇ ਖਿਲਾਫ ਕੀਤਾ ਹੈਗਾ ਤਾਂ ਕਿ ਜਿਹੜਾ ਅੱਗੇ ਤੋਂ ਕ੍ਰਾਈਮ ਹੈ ਉਹ ਵੀ ਘ ਬਿਲਕੁਲ ਜੀ ਤੁਹਾਡੇ ਸਾਹਮਣੇ ਹੈਗਾ ਪਿਛਲੇ 2 ਮਹੀਨੇ ਤੋਂ ਬਹੁਤ ਘੱਟ ਮਾਰਦਾ ਤਾਂ ਜਿਹੜੀਆਂ ਹੈਗੀਆਂ ਤੇ ਸਿਟੀ ਦੇ ਵਿੱਚ ਹੋਈਆਂ ਹੈਗੀਆਂ ਤੇ ਅਸੀਂ ਮੈਂ ਮੇਰੀ ਸਾਰੀ ਫੋਰਸ ਅਸੀਂ 24 ਇੰਟੂ 7 ਜਿਹੜੇ ਹੈਗੇ ਆ ਪੂਰੀ ਤਰ੍ਹਾਂ ਇੱਥੇ ਤਾਨਾਤ ਹੈਗੇ ਆ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸੇ ਅਸੀਂ ਇਹਨੂੰ ਮੇਨਟੇਨ ਰੱਖੀਏ ਆਮ ਕੰਮ ਨਿਕਾ ਜਾਂਦਾ ਕਿ ਅਸੀਂ ਚੈਕਿੰਗ ਨਾਲ ਕਰਦੇ ਹਾਂ ਨੇ ਜਨਤਾ ਦੇ ਵਿੱਚ ਵੀ ਸਾਹਿਬ ਦਾ ਮੋਰਚਾ ਬਿਲਕੁਲ ਜੀ ਜਨਤਾ ਨੂੰ ਮੈਂ ਇਹੀ ਕਨਵੇ ਕਰਨਾ ਚਾਹਾਂਗਾ ਕਿ ਇਹ ਜਿਹੜੀ ਬਿਲਕੁਲ ਰੁਟੀਨ ਚੈਕਿੰਗ ਹੈ ਜੇ ਤੁਸੀਂ ਤੁਹਾਡੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਸਾਨੂੰ ਪੁਲਿਸ ਨੂੰ ਕੋਆਪਰੇਟ ਕਰੋ ਕੋਈ ਜਿਹੜਾ ਬੇਗੁਨਾ ਹੈਗਾ ਜੋ ਉਸਤੇ ਕੋਈ ਸਾਨੂੰ ਨਹੀਂ ਮਿਲਦਾ ਹੈਗਾ ਜੋ ਇਲੀਗਲ ਕੋਈ ਚੀਜ਼ ਹੈ ਕੀ ਹੈ ਤਾਂ ਉਹਦੇ ਨਾਲ ਕੋਈ ਵੀ ਅਸੀਂ ਕਾਰਵਾਈ ਨਹੀਂ ਕਰਾਂਗੇ ਇਹ ਸਿਰਫ ਉਹਨਾਂ ਦੋਸ਼ੀਆਂ ਲਈ ਹੈਗਾ ਕ੍ਰਿਮੀਨਲ 엘ਿਮੈਂਟਸ ਲਈ ਇਹ ਸਾਰੀ ਮੁਹਿੰਮ ਚਲਾਈ ਜਾ ਰਹੀ ਹੈ ਕੀ ਹੈ ਜਿਹੜਾ ਕਿ ਕੋਈ ਗੈਰ ਕਾਨੂੰਨੀ ਕੰਮ ਕਰਦੇ